ਬੇਦੀ ਸਾਹਿਬ, ਮੋਹਾਲੀ ਜਿਹੜੀ ਆ ਨਗਰ ਨਿਗਮ ਦੀ ਹੱਦਬੰਦੀ ਜਿਹੜੀ ਵਧਾ ਦਿੱਤੀ ਗਈ ਹੈ ਤੇ ਤੁਸੀਂ ਇਹਦੇ ਬਾਰੇ ਬਿਆਨ ਵੀ ਜਾਰੀ ਕੀਤਾ, ਤੁਸੀਂ ਕਿਹਾ ਵੀ ਮੈਂ ਇਹ- ਇਹਦੇ ਬਾਰੇ ਅਸੀਂ ਕੋਰਟ 'ਚ ਜਾਵਾਂਗੇ, ਸਾਨੂੰ ਇਹ ਮਨਜ਼ੂਰ ਨਹੀਂ। ਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹਦੇ 'ਚ ਕਈ ਗੱਲਾਂ ਨੇ, ਮੈਂ ਸਮਝਦਾ ਇਹ 'ਚ ਕਈ ਐਂਗਲਾਂ ਤੋਂ ਇਹ ਜਿਹੜੀ ਵਾਰਡਬੰਦੀ ਹੈ, ਇਹ ਏਰੀਆ ਐਕਸਟੈਂਸ਼ਨ ਦੇ ਉੱਤੇ ਬੋਲਿਆ ਜਾ ਸਕਦਾ। ਪਹਿਲੀ ਗੱਲ ਤੇ ਇਹ ਹੈ ਵੀ ਜਿਹੜਾ ਇਹਨਾਂ ਨੇ ਉਹ ਵਾਰਡਬੰਦੀ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਕਿਉਂਕਿ ਤਕਨੀਕੀ ਤੌਰ ਤੇ ਪਹਿਲਾਂ ਵਾਰਡਬੰਦੀ ਜਿਹੜੀ ਆ ਨਵੀਂ ਹੱਦਬੰਦੀ ਵਾਸਤੇ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਜਿਹਦਾ ਸਰਬਸੰਮਤੀ ਨਾਲ ਮਤਾ ਪਾਸ ਸੀ ਹਾਊਸ ਵੱਲੋਂ। ਉਹ ਮਤਾ ਦੇ ਉੱਤੇ ਓਬਜੈਕਸ਼ਨ ਹੋ ਚੁੱਕੇ ਨੇ। ਉਹ ਨੋਟੀਫਿਕੇਸ਼ਨ ਸਰਕਾਰ ਵੱਲੋਂ ਰੱਦ ਨਹੀਂ ਕੀਤਾ ਗਿਆ, ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਕੀ ਇਹ ਸਰਕਾਰ ਨੇ ਪਹਿਲਾਂ ਨੋ- ਜਿਹੜਾ ਨਵਾਂ ਨੋਟੀਫਿਕੇਸ਼ਨ ਰੱਦ ਕੀਤਾ ਵਾ, ਉਹਦਾ ਕੋਈ ਪਬਲੀਕੇਸ਼ਨ ਅਖਬਾਰ 'ਚ ਕੀਤੀ ਹੈ? ਉਹਦੀ ਕੋਈ ਚਿੱਠੀ ਕੱਢੀ ਹੈ? ਕਿਉਂਕਿ ਆਲਰੇਡੀ ਉਹ ਨੋਟੀਫਿਕੇਸ਼ਨ ਨੂੰ ਨੂੰ ਆਪਣਾ ਲਾਗੂ ਕਰਾਉਣ ਵਾਸਤੇ ਹਾਈ ਕੋਰਟ ਵਿੱਚ ਪਟੀਸ਼ਨ ਚੱਲਦਾ। ਉਸ ਪਟੀਸ਼ਨ ਦੇ ਉੱਤੇ ਐਫੀਡੇਵਿਟ ਸਰਕਾਰ ਨੇ ਦਿੱਤਾ ਹੋਇਆ ਵੀ ਅਸੀਂ ਜਿਹੜੀ ਹੱਦਬੰਦੀ ਹੈ ਵਧਾਉਣ ਜਾ ਰਹੇ ਹਾਂ, ਪਰ ਉਹ ਨੋਟੀਫਿਕੇਸ਼ਨ ਜਿਹੜਾ ਨੋਟੀਫਿਕੇਸ਼ਨ ਵਾਲਾ ਨੂੰ ਅਸੀਂ ਇੱਕ ਹਾਈ ਕੋਰਟ ਗਏ ਸੀਗੇ, ਉਸ ਨੋਟੀਫਿਕੇਸ਼ਨ ਨੂੰ ਰੱਦ ਕਰਨ ਤੋਂ ਬਗੈਰ ਹੀ ਨਵਾਂ ਨੋਟੀਫਿਕੇਸ਼ਨ ਜਾਰੀ ਕਰਤਾ। ਇੱਕ ਤਾਂ ਤਕਨੀਕੀ ਤੌਰ ਤੇ ਮੈਂ ਸਮਝਦਾ ਇਹ ਉਹਦੇ ਵਿੱਚ ਬਹੁਤ ਵੱਡੀ ਤਕਨੀਕੀ ਖਾਮੀ ਆ। ਪੁਰਾਣਾ ਨੋਟੀਫਿਕੇਸ਼ਨ ਤੇ ਨਵਾਂ ਨੋਟੀਫਿਕੇਸ਼ਨ ਨੂੰ ਦੋ ਨੋਟੀਫਿਕੇਸ਼ਨ ਜਾਰੀ ਹੋ ਗਏ ਨੇ, ਔਰ ਪੁਰਾਣਾ ਨੋਟੀਫਿਕੇਸ਼ਨ ਰੱਦ ਕਿਸ ਕਾਰਨਾਂ ਕਰਕੇ ਕੀਤਾ ਗਿਆ, ਉਹ ਕੋਈ ਕਾਰਨ ਸਪਸ਼ਟੀਕਰਨ ਨਹੀਂ ਹੈਗਾ। ਨਵੇਂ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਬਲੌਂਗੀ ਤੇ ਜਿਹੜਾ ਬੜ ਮਾਜਰਾ ਤੇ ਬਰਿਆਲੀ ਤੇ ਬੱਲੋ ਮਾਜਰਾ ਵਗੈਰਾ ਤੇ ਟੀਡੀਆਈ ਖਾਸ ਕਰਕੇ ਸਾਰੇ ਡਿਵੈਲਪ ਸੈਕਟਰ ਕੱਢ ਦਿੱਤੇ ਨੇ। ਉਹਦਾ ਕੋਈ ਲੌਜਿਕ ਜਿਹੜਾ ਮੈਨੂੰ ਸਮਝ ਨਹੀਂ ਲੱਗੀ, ਕਿਉਂਕਿ ਪੰਜਾਬ ਤੋਂ ਖਰੜ ਤੋਂ ਐਂਟਰੀ ਪੁਆਇੰਟ ਜੇ ਕੋਈ ਮੋਹਾਲੀ ਦੀ ਸ਼ੁਰੂ ਹੋਣੀ ਆ, ਉਹ ਬਲੌਂਗੀ ਤੋਂ ਹੋਣੀ ਆ। ਜਦੋਂ ਆਪਾਂ ਪੰਜਾਬ ਚੋਂ ਐਂਟਰ ਹੁੰਦੇ ਆ, ਬਲੌਂਗੀ ਆਪਾਂ ਬਾਹਰ ਕੱਢ ਕੇ ਅੱਗੇ ਆ ਕੇ ਬਲੌਂਗੀ ਨੂੰ ਉਹ ਛੱਡ ਦਈਏ, ਮੈਂ ਸਮਝਦਾ ਉਹਨਾਂ ਲੋਕਾਂ ਨਾਲ ਵੀ ਧੱਕਾ, ਕਿਉਂਕਿ ਬ- ਹਰ ਬੰਦੇ ਨੂੰ ਬਰਾਬਰ ਅਧਿਕਾਰ ਆ, ਹਰ ਬੰਦੇ ਨੂੰ ਉੱਥੋਂ ਦੀ ਸਾਰੇ ਲੋਕ ਮੋਹਾਲੀ 'ਚ ਕੰਮ ਕਰਦੇ ਨੇ, ਮੋਹਾਲੀ ਦੇ ਵਿੱਚ ਵਸਿੰਦੇ ਨੇ, ਔਰ ਉਹਨਾਂ ਨੂੰ ਵੀ ਬਗ- ਬਰਾਬਰ ਅਸੀਂ ਜੇ ਕੋਈ ਉੱਥੇ ਕਮੀਆਂ ਪੇਸ਼ੀਆਂ ਹੈਗੀਆਂ ਨੇ ਤੇ ਉਹਨਾਂ ਨੂੰ ਦੂਰ ਕਰਨ ਵਾਸਤੇ ਨਗਰ ਨਿਗਮ ਨੂੰ ਵੀ ਜਾਂ ਸਰਕਾਰ, ਕਿਉਂਕਿ ਹਰ ਜ਼ਿੰਮੇਵਾਰੀ ਹੈ ਸਰਕਾਰ ਦੀ, ਹਰ ਸ਼ਹਿਰੀ ਨੂੰ ਬਰਾਬਰ ਅਧਿਕਾਰ ਦੇਣੇ। ਔਰ ਮੈਂ ਸਮਝਦਾ ਉਹਦੇ 'ਚ ਉਹ ਗਮਾਡਾ ਨੇ ਤੇ ਉਹ ਖਾਸ ਕਰਕੇ ਟੀ ਡੀ ਆਈ, ਕਿਉਂਕਿ ਉਹ ਇੱਕ ਪ੍ਰਾਈਵੇਟ ਬਿਲਡਰ ਦਾ ਸੈਕਟਰ ਆ, ਉਹਦੇ ਤੇ ਕਮੀਆਂ ਨੇ। ਜੇ ਜੇ ਸਰਕਾਰ ਕਹਿੰਦੀ ਆ ਵੀ ਅਸੀਂ ਉਹ ਹਾਲੇ ਉਹਦੇ 'ਤੇ ਉਹਨੇ ਡਿਵੈਲਪ ਨਹੀਂ ਕੀਤਾ, ਉਹਦੀ ਉਹਦੀ ਕੰਡੀਸ਼ਨਾਂ ਸਨ ਯਾਰ ਵੀ ਇੰਨੇ ਸਮੇਂ ਤੋਂ ਬਾਅਦ ਉਹਨੇ ਡਿਵੈਲਪ ਹੋਣਾ ਚਾਹੀਦਾ। ਜੇ ਉਹਨਾਂ ਲੋਕਾਂ ਨਾਲ ਕੀ ਕਸੂਰ ਆ ਉਹਨਾਂ ਲੋਕਾਂ ਦਾ ਵਿਚਾਰਿਆਂ ਦਾ, ਵੀ ਜੇ ਉੱਥੇ ਗਮਾਡਾ ਵੀ ਆਪਣੀ ਪੀ ਐਲ ਸਿਕਸ ਰੋਡ ਜਿਹੜੀ ਆ ਉਹ ਵੀ ਨਹੀਂ ਬਣਾ ਸਕਿਆ, ਉਹਦਾ ਕੌਣ ਜ਼ਿੰਮੇਵਾਰ ਆ? ਉਹ ਗਮਾਡਾ ਜ਼ਿੰਮੇਵਾਰ ਆ। ਉਹ ਗਮਾਡਾ ਨੇ ਪੀ ਐਲ ਸਿਕਸ ਬਣਾਉਣ ਦੀ ਬਜਾਏ ਉਹਨਾਂ ਟੀ ਉਹ ਸੈਕਟਰ ਨੂੰ ਜਿਹੜਾ ਸ਼ਹਿਰ ਦੇ ਵਿੱਚ ਲਿਆਉਣ ਤੋਂ ਬਾਹਰ ਕੱਢਤਾ। ਮੈਂ ਸਮਝਦਾ ਉਹਨਾਂ ਲੋਕਾਂ ਨਾਲ ਬਹੁਤ ਵੱਡਾ ਬੇਇਨਸਾਫੀ ਕਰ ਰਹੀ ਹੈ ਗਮਾਡਾ, ਪੰਜਾਬ ਸਰਕਾਰ। ਔਰ ਇਹ ਇਹਦੇ ਵਾਸਤੇ ਅਸੀਂ ਸੰਘਰਸ਼ ਵੀ ਕਰਾਂਗੇ, ਲੋਕਾਂ ਨੂੰ ਨਾਲ ਲੈ ਕੇ ਕੋਰਟ ਜਾਣਾ ਪਿਆ ਕੋਰਟ ਵੀ ਜਾਵਾਂਗੇ। ਕਿਉਂ ਦੂਜੇ ਬੰਨੇ ਜਿਹੜਾ ਐਰੋ ਸਿਟੀ ਆ, ਉਹ ਇਹਨਾਂ ਨੇ ਪਾਤਾ। ਉਹਦੇ ਕਾਰਨ, ਉਹਦੇ ਪਿੱਛੇ ਕੀ ਆ? ਹਾਲੇ ਕਿ ਐਰੋ ਸਿਟੀ ਦੇ ਨਾਂ ਤੇ ਨਗਰ ਨਿਗਮ ਨੇ ਮੰਗ ਕੀਤੀ, ਨਾ ਕੋ ਉੱਥੋਂ ਦੇ ਲੋਕਾਂ ਨੇ ਬਹੁਤੀ ਮੰਗ ਕੀਤੀ ਸ਼ਹਿਰ ਦੇ ਵਿੱਚ ਲਿਆਉਣ ਦੀ। ਉਹ ਕਿਉਂਕਿ ਗਮਾਡਾ ਦਾ ਪ੍ਰੈਸ਼ਰ ਆ, ਗਮਾਡਾ ਇੱਕ ਕਮਾਊ ਪੁੱਤ ਵਾ ਸਰਕਾਰ ਦਾ। ਗਮਾਡਾ ਦਾ ਉੱਥੇ ਬਹੁਤ ਸਾਰੀਆਂ ਕਮੀਆਂ ਨੇ, ਗਮਾਡਾ ਨੇ ਉਹਦੇ ਛੱਡੀਆਂ ਹੋਈਆਂ, ਉੱਥੇ ਬਹੁਤ ਸਾਰੇ ਪੈਸੇ ਜਿਹੜੇ ਲੱਗਣੇ ਨੇ। ਸਾਰਾ ਕਮਰਸ਼ੀਅਲ ਗਮਾਡਾ ਨੇ ਆਪਣੇ ਕੋਲ ਰੱਖ ਲਿਆ। ਤੁਸੀਂ ਦੇਖੋ, ਹਾਲੇ ਸਾਰੇ ਸ਼ੋਰੂਮ ਗਮਾਡਾ ਨੇ ਆਪਣੇ ਵੇਚਣੇ ਨੇ, ਸਾਰੀਆਂ ਮਾਰਕੀਟਾਂ ਗਮਾਡਾ ਕੋਲ ਨੇ। ਗਮਾਡਾ ਨੇ ਉੱਥੋਂ ਕਰੋੜਾਂ ਰੁਪਏ ਕਮਾਉਣੇ ਨੇ ਔਰ ਉਹਦੀ ਜਿਹੜੇ ਬੇਸਿਕ ਨੈਸੈਸਿਟੀ ਆ, ਜੋ ਬੇਸਿਕ ਸਹੂਲਤਾਂ ਦੇਣੀਆਂ ਕਮੀਆਂ ਨੇ, ਕੋਈ ਉੱਥੇ ਹਾਲੇ ਕਮਿਊਨਿਟੀ ਸੈਂਟਰ ਨਹੀਂ ਬਣਾਇਆ ਗਮਾਡਾ ਨੇ। ਕੋਈ ਗਮਾਡਾ ਨੇ ਉੱਥੇ ਜਿਹੜਾ ਸਭ ਤੋਂ ਵੱਡਾ ਉੱਥੋਂ ਦਾ ਵੇ ਸੋਲਿਡ ਵੇਸਟ ਮੈਨੇਜਮੈਂਟ ਆ, ਉਹਦਾ ਕੀ ਆ? ਕੋਈ ਬੰਦੋਬਸਤ ਗਮਾਡਾ ਨੇ ਕੀਤਾ? ਉਲਟਾ ਉਹ ਉਹ ਸਾਡੇ ਕੋਲ ਕਾਰਪੋਰੇਸ਼ਨ ਕੋਲ ਤਾਂ ਸਾਂਭਿਆ ਨਹੀਂ ਜਾਂਦਾ ਪੁਰਾਣਾ ਸ਼ਹਿਰ, ਐਰੋ ਸਿਟੀ ਨਾਲ ਲਿਆ ਕੇ, I T city ਨਾਲ ਲਿਆ ਕੇ, ਕਾਰਪੋਰੇਸ਼ਨ ਦੇ ਪਾ ਕੇ ਆਪਣਾ ਬੋਝ ਜਿਹੜਾ ਵਾ ਉਹ ਕਾਰਪੋਰੇਸ਼ਨ ਸਿਰ ਪਾਤਾ। ਉਹਦਾ ਕਾਰਨ ਕਿਉਂਕਿ ਮੇਰਾ ਤਜਰਬਾ ਵਾ, ਮੈਂ ਇਹਨਾਂ ਚੀਜ਼ਾਂ ਦੇ ਵਿੱਚ ਲੰਘਿਆ ਹੋਇਆ। ਪਹਿਲਾਂ ਸਰਕਾਰ ਨੇ ਜਦੋਂ ਸਾਨੂੰ ਛਿਹੱਤਰ ਤੋਂ ਅੱਸੀ ਦਿੱਤਾ, ਸਾਨੂੰ ਛਿਆਹਠ ਸੈਕਟਰ ਉਣਾਸੀ ਦਿੱਤਾ, ਸਾਡਾ ਇੱਕ ਐਮ ਓ ਜੀ ਸਾਈਨ ਹੋਇਆ ਪੰਜਾਬ ਸਰਕਾਰ ਨਾਲ, ਗਮਾਡਾ ਨਾਲ, ਵੀ ਅਸੀਂ ਤੁਹਾਨੂੰ ਇੰਨੇ ਪੰਜਾਹ ਕਰੋੜ ਰੁਪਈਆ ਪਰ ਈਅਰ ਦੇਵਾਂਗੇ। ਪਰ ਦੱਸੋ ਕਿੱਥੇ ਆਇਆ? ਤੁਸੀਂ ਸ਼ਹਿਰ ਦੇ ਵਿੱਚ, ਤੁਸੀਂ ਵੀ ਕੁਲਦੀਪ ਜੀ, ਤੁਹਾਨੂੰ ਇੰਨੇ ਸਾਲ ਹੋ ਗਏ ਆ, ਅਸੀਂ ਰੌਲਾ ਪਾਉਂਦੇ ਆ, ਸਰਕਾਰ ਵਿੱਚ ਵੀ ਮੈਂ ਰਿਹਾ ਵਾਂ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਹਾਂ ਵੀ ਇਹ ਉਦੋਂ ਦੁਬਾਰਾ ਨਵਾਂ ਐਮ ਓ ਜੀ ਹੋਇਆ। ਗਮਾਡਾ ਕਿਸੇ ਐਮ ਓ ਜੀ ਤੇ, ਕਿਉਂਕਿ ਤਗੜੇ ਦਾ ਸੱਤੀ ਵੀ ਸੌ ਹੁੰਦਾ, ਗਮਾਡਾ ਵਾ ਤਗੜਾ, ਉਹਦੇ ਕੋਲ ਨੇ ਪੈਸੇ, ਉਹ ਪੰਜਾਬ ਸਰਕਾਰ ਉਹਨੂੰ ਉਹਦੀ ਗੱਲ ਸੁਣਦੀ ਆ, ਕਿਸੇ ਦੂਜੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅੱਜ ਵੀ ਦੋ ਹਜ਼ਾਰ ਕਰੋੜ ਰੁਪਈਆ ਕਮਾ ਲਿਆ ਇੱਥੋਂ, ਪਹਿਲਾਂ ਪਿਛਲੇ ਸਾਲ ਕਮਾਇਆ, ਉਦੋਂ ਮੈਂ ਆਰ ਟੀ I ਪਾਈ, ਉਹਦਾ ਅੱਧਾ ਅਧੂਰਾ ਜਵਾਬ ਆਇਆ ਵੀ ਤੁਸੀਂ ਇੰਨੇ ਕਰੋੜਾਂ ਰੁਪਈਆ, ਅਰਬਾਂ ਸੈਂਕੜੇ ਸੌ ਕਰੋੜ ਰੁਪਈਆ ਇੱਥੋਂ ਕਮਾਇਆ, ਉਹ ਪੈਸਾ ਤੁਸੀਂ ਉਹ 'ਚ ਕੋਈ ਮੋਹਾਲੀ ਦੇ ਚਵਾਨੀ ਦਿੱਤੀ ਨਗਰ ਨਿਗਮ ਨੂੰ, ਕੋਈ ਮੋਹਾਲੀ ਦੇ ਪਬਲਿਕ ਹੈਲਥ ਦੇ ਜਿਹੜੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਵਾਸਤੇ? ਅੱਜ ਸਾਰਾ ਸੀਵਰ ਸਿਸਟਮ ਡੈਮੇਜ ਹੋ ਚੁੱਕਾ, ਅੱਜ ਸਾਰਾ ਸਟਾਰਮ ਸਿਸਟਮ ਡੈਮੇਜ ਹੋ ਚੁੱਕਾ। ਉਹਨੂੰ ਡਿਵੈਲਪ ਕਰਨ ਵਾਸਤੇ ਯਾਰ ਕੋਈ ਪਲਾਨ ਗਮਾਡਾ ਦੀ ਹੈਗੀ ਹੈ? ਕੋਈ ਗਮਾਡਾ ਨੇ ਉਹਦੇ 'ਚ ਪਲਾਨ ਨਹੀਂ ਕਰ ਰਿਹਾ। ਉਲਟਾ ਆਪਣੀ ਰਿਸਪੌਂਸਿਬਿਲਟੀ ਨਗਰ ਨਿਗਮ ਤੋਂ ਸੁੱਟ ਕੇ ਉਹਦੀ ਵਾਹ ਵਾਹ ਖੱਟਣੀ ਚਾਹੁੰਦਾ ਵੀ ਅਸੀਂ ਲੋਕਾਂ ਨੂੰ ਸਹੂਲਤ ਦੇਤੀ। ਠੀਕ ਹੈ, ਲੋਕਤੰਤਰ ਉਹਨਾਂ ਦਾ ਅਧਿਕਾਰ ਆ, ਲੋਕਤੰਤਰ ਉਹਨਾਂ ਨੁਮਾਇੰਦੇ ਚੁਣੇ ਹੋਏ ਆਉਣਗੇ, ਮੈਂ ਉਹਦਾ ਸਵਾਗਤ ਕਰਦਾ, ਮੈਂ ਉਹਨੂੰ welcome ਕਰਦਾ, ਪਰ ਨਾਲ ਹੀ ਨਾਲ ਜਿਹੜੀ ਉਹਦੀ ਜ਼ਿੰਮੇਵਾਰੀ ਹੈ ਗਮਾਡਾ ਦੀ, ਜੋ ਉੱਥੇ ਕਰੋੜਾਂ ਰੁਪਈਏ ਲੱਗਣੇ ਨੇ, ਉਹ ਕਿੱਥੋਂ ਆਉਣੇ? ਨਗਰ ਨਿਗਮ ਕੋਲ ਕੋਈ ਉਹਦਾ ਸੋਰਸ ਨਹੀਂ ਹੈਗਾ, ਨਾ ਹੀ ਕੋਈ ਇੰਨੀ ਇਨਕਮ ਵਧਣੀ ਹੈ। ਜਿਹੜਾ ਕੋਈ ਰੌਲਾ ਪ੍ਰਾਪਰਟੀ ਟੈਕਸ ਦਾ ਹੈਗਾ, ਉਹਦੇ ਨਾਲ ਪ੍ਰਾਪਰਟੀ ਟੈਕਸ ਜਿੰਨਾ ਕੁ ਆਉਣਾ ਵਾ, ਉਹਦੇ ਨਾਲ ਹੋਰ ਜਿਹੜੇ ਖਰਚੇ ਨੇ ਉਹ ਬਹੁਤ ਸਾਰੇ ਵਧਣੇ ਨੇ। ਕਿਉਂਕਿ ਉੱਥੇ ਸਭ ਤੋਂ ਵੱਡੀ ਗੱਲ ਕੀ ਆ, ਉੱਥੇ ਹਾਲੇ ਤੱਕ ਇਹਨਾਂ ਨੇ ਗਮਾਡਾ ਨੇ ਜਿਹੜਾ ਨਹਿਰੀ ਪਾਣੀ ਆ ਉਹ ਨਹੀਂ ਪਹੁੰਚਾਇਆ। ਉੱਥੇ ਟਿਊਬਵੈੱਲ ਲੱਗੇ ਹੋਏ ਨੇ, ਉਹਨਾਂ ਟਿਊਬਵੈੱਲਾਂ ਦਾ ਪਾਣੀ ਜਿਹੜਾ ਉਸ ਟਿਊਬਵੈੱਲ ਬਹਿ ਜਾਣੇ ਨੇ ਕੱਲ੍ਹ ਨੂੰ, ਕੱਲ੍ਹ ਨੂੰ ਨਵੇਂ ਟਿਊਬਵੈੱਲ ਲਾਉਣੇ ਪੈਣੇ ਨੇ। ਉੱਥੇ ਇੱਕ ਇੱਕ ਟਿਊਬਵੈੱਲ ਅੱਜ ਕੱਲ੍ਹ ਪੰਜਾਹ ਪੰਜਾਹ ਲੱਖ ਰੁਪਏ ਦਾ ਲੱਗਦਾ। ਪਾਪੂਲੇਸ਼ਨ ਹਾਲੇ ਵਧਣੀ ਆ ਉੱਥੇ ਉਹ ਨਵੀਂ, ਕਿਉਂਕਿ ਹਾਲੇ ਬਹੁਤ ਸਾਰਾ ਐਰੋ ਸਿਟੀ ਖਾਲੀ ਪਿਆ। ਜਦੋਂ ਪਾਪੂਲੇਸ਼ਨ ਵਧਣੀ ਆ ਉਹਦੇ ਨਾਲ ਉੱਥੇ ਹੋਰ ਪ੍ਰੋਬਲਮ ਜਿਹੜੀ ਹੈ ਮੈਂ ਸਮਝਦਾ ਬਹੁਤ ਵੱਡੇ ਪੱਧਰ 'ਤੇ ਆਉਣਗੀਆਂ। ਉਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਹਾਲੇ ਲੋੜ ਸੀ ਗਮਾਡਾ ਉੱਥੇ ਹਾਲੇ ਸਾਲ ਡੇਢ ਸਾਲ ਹੋਰ ਭਾਵੇਂ ਕੰਮ ਕਰਦਾ, ਨਗਰ ਨਿਗਮ ਨੂੰ ਭਾਵੇਂ ਹਾਲੇ ਨਾ ਦਿੰਦਾ ਤਾਂ ਵੀ, ਪਰ ਜੇ ਹੁਣ ਦਿੰਦੀ ਹੈ, ਦਿੱਤਾ ਵਾ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਮੈਂ ਉੱਥੋਂ ਲੋਕਾਂ ਨੂੰ ਵੀ ਬੇਨਤੀ ਕਰਨਾ ਵੀ ਉਹ ਵੀ ਇਕੱਠੇ ਹੋ ਕੇ ਜਿਹੜੀਆਂ ਕਮੀਆਂ ਨੇ ਉਹ ਸਾਰੀਆਂ ਬਕਾਇਦਾ ਤੌਰ 'ਤੇ ਨੋਟਡ ਕਰਾਉਣ। ਉੱਥੇ ਇਤਰਾਜ਼ ਜਿਹੜੇ ਕਰਾਉਣੇ ਉਹਦੇ ਵਿੱਚ ਉਹ ਇਤਰਾਜ਼ਾਂ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਲਿਖਣੀਆਂ ਚਾਹੀਦੀਆਂ ਨੇ ਵੀ ਇਹ ਇੰਨੀਆਂ ਕਮੀਆਂ ਨੇ, ਇਹ ਗਮਾਡਾ ਕਾਰਪੋਰੇਸ਼ਨ ਦੇ ਗੱਲ ਬਣ ਕੇ ਮੁੜ ਕੇ ਕਮੀਆਂ ਜਿਹੜੀਆਂ ਉਹ ਡਿਲੇ ਨਾ ਕਰਦੇ।
ਬੇਦੀ ਸਾਹਿਬ, ਇਹਦੇ 'ਚ ਇੱਕ ਸਵਾਲ ਹੈ। ਕੱਲ੍ਹ ਐਮ ਐਲ ਏ ਸਾਹਿਬ ਦਾ ਮੈਂ ਇੰਟਰਵਿਊ ਕੀਤਾ ਸੀਗਾ। ਇਹ ਜਿਹੜੇ ਏਰੀਆਜ਼ ਨੇ, ਇਹ ਉਦੋਂ ਤੱਕ ਇਹ ਸਿਰਫ ਨੋਟੀਫਿਕੇਸ਼ਨ ਦੇ ਵਿੱਚ ਹੱਦਬੰਦੀ ਦੇ ਵਿੱਚ ਆਏ ਨੇ, ਟੇਕ ਓਵਰ ਨਹੀਂ ਹੋਏ। ਜਦੋਂ ਇਹ ਪੂਰੀ ਤਰ੍ਹਾਂ ਵਿਕਸਿਤ ਕਰ ਦੇਣਗੇ ਗਮਾਡਾ ਵਾਲੇ, ਉਹ ਤੋਂ ਬਾਅਦ ਇਹ ਹੈਂਡਓਵਰ ਟੇਕ ਓਵਰ ਦਾ ਮਸਲਾ ਹੋਣਾ। ਪ੍ਰਾਪਰਟੀ ਟੈਕਸ ਜ਼ਰੂਰ ਉਹਨਾਂ ਤੇ ਜਿੱਦਣ ਇਹ ਨੋਟੀਫਿਕੇਸ਼ਨ ਫਾਈਨਲ ਹੋ ਗਈ ਉਦੋਂ ਤੋਂ ਲੱਗ ਜਾਣਾ।
ਉਹ ਉਹ ਨਹੀਂ, ਉਹ ਉਹ ਥੋੜ੍ਹੀ ਗੱਲ, ਜਦੋਂ ਤੁਹਾਡੀ ਉੱਥੇ ਨੋ ਜਦੋਂ ਹੱਦਬੰਦੀ ਵੱਧ ਗਈ, ਉੱਥੋਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹ ਐਮ ਸੀ ਬਣ ਗਏ, ਉਹਨਾਂ ਦੀ ਰਿਸਪੋਂਸੀਬਿਲਟੀ ਬਣ ਜਾਂਦੀ ਆ, ਉਹ ਤੁਹਾਨੂੰ ਕੰਮ ਜਿਹੜੇ ਆ ਕਰਾਉਣੇ ਹੀ ਪੈਣੇ ਨੇ। ਜਦੋਂ ਗਮਾਡਾ ਜਿਹੜਾ ਵਾ, ਅੱਗੇ ਵੀ ਉਹ ਰੌਲਾ ਸੀ, ਗਮਾਡਾ ਕੋਲ ਭਾਵੇਂ ਟੇਕ ਪ੍ਰੋਪਰ ਤਰੀਕੇ ਨਾਲ ਛਿਹੱਤਰ ਤੋਂ ਅੱਸੀ ਨਹੀਂ ਹੋਇਆ ਸੀ, ਪਰ ਜਦੋਂ ਸਾਡੇ ਐਮ ਸੀ ਜਦ ਉੱਥੇ ਬਣ ਗਏ, ਉਹਨਾਂ ਨੂੰ ਸਫਾਈ ਵੀ ਕਰਾਉਣੀ ਪੈਣੀ, ਉਹਨਾਂ ਨੂੰ ਸਟਰੀਟ ਲਾਈਟ ਵੀ ਉੱਥੇ ਬਲਬ ਬੰਦ ਕਰਾਉਣਾ ਪੈਣਾ, ਉੱਥੇ ਪਾਣੀ ਟਿਊਬਵੈੱਲ ਬੰਦ ਬਹਿ ਗਿਆ ਠੀਕ ਕਰਾਉਣਾ ਪੈਣਾ। ਇਹ ਗੱਲਾਂ ਜਿਹੜੀਆਂ ਗਰਾਊਂਡ ਜ਼ੀਰੋ 'ਤੇ ਕਈ ਚੀਜ਼ਾਂ ਜਿਹੜੀਆਂ ਉਹ ਉਹ ਆਟੋਮੈਟਿਕਲੀ ਟੇਕ ਓਵਰ ਹੋ ਜਾਂਦੀਆਂ ਨੇ ਜਦੋਂ ਤੁਸੀਂ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ, ਕਿਉਂਕਿ ਅੱਗੇ ਗਮਾਡਾ ਤਾਂ ਸੁਣਦਾ ਹੀ ਨਹੀਂ। ਉੱਥੋਂ ਦੀ ਐਸੋਸੀਏਸ਼ਨਾਂ ਦੇ ਪ੍ਰਧਾਨ ਗਮਾਡਾ ਜਾਂਦੇ ਆ, ਉਹ ਤੇ ਦਫ਼ਤਰ ਦੇ ਅੰਦਰ ਨਹੀਂ ਵੜਨ ਦਿੰਦੇ, ਕੋਈ ਉਹਨਾਂ ਦੀ ਸੁਣਵਾਈ ਹੈ ਨਹੀਂ ਵਿਚਾਰਿਆਂ ਦੀ। ਮੈਂ ਸਮਝਦਾ ਉਹ ਲੋਕਾਂ ਦੀ ਸੁਣਵਾਈ ਜ਼ਰੂਰ ਹੋਵੇਗੀ। ਚੁਣਿਆ ਹੋਇਆ ਐਮ ਸੀ ਸਾਹਿਬਾਨ ਜਿਹੜੇ ਉੱਥੇ ਆਉਣਗੇ ਸਾਡੇ ਸਾਥੀ, ਉਹ ਉਹਨਾਂ ਦੀ ਲੜਾਈ ਲੜਨਗੇ। ਪਰ ਜਿੰਨਾ ਚਿਰ ਗਮਾਡਾ ਉਹਦੇ ਪ੍ਰੋਪਰ ਤਰੀਕੇ ਨਾਲ ਫੰਡ ਨਹੀਂ ਉਪਲਬਧ ਕਰਾਉਂਦਾ, ਜਿੰਨਾ ਉਹਦੇ ਨਾਲ ਜਿੰਨਾ ਉਹਦੇ ਨਾਲ ਜੋ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ ਉਹ ਉਹਦੇ ਲਈ ਪੂਰਾ ਮਾਸਟਰ ਪਲਾਨ ਤਿਆਰ ਕਰਕੇ ਨਗਰ ਨਿਗਮ ਦੇ, ਕਿਉਂਕਿ ਸਟਾਫ ਘੱਟ ਆ ਨਗਰ ਨਿਗਮ ਕੋਲ, ਉਹਦੇ ਲਈ ਹਾਲੇ ਪਹਿਲਾਂ ਨਵਾਂ ਸਟਾਫ ਆਏਗਾ, ਨਵੀਆਂ ਪੋਸਟਾਂ ਸੈਂਕਸ਼ਨ ਹੋਣਗੀਆਂ, ਨਵੀਆਂ ਸੈਂਕਸ਼ਨ ਪੋਸਟਾਂ ਹੋਣ ਤੋਂ ਬਾਅਦ ਫਿਰ ਉਹ ਉਹ ਕਈ ਇਹਦੇ ਝਮੇਲੇ ਨੇ। ਮੈਂ ਸਮਝਦਾ ਇੰਨਾ ਸੌਖਾ ਕੰਮ ਨਹੀਂ ਹੈਗਾ। ਹਾਂ, ਇਹਦੇ ਨਾਲ ਜਿਹੜਾ ਸਿਆਸੀ ਤੌਰ 'ਤੇ ਜ਼ਰੂਰ ਇੱਕ ਮਸਲਾ ਭਖ ਗਿਆ ਔਰ ਸਿਆਸੀ ਤੌਰ 'ਤੇ ਹਰ ਬੰਦਾ ਆਪਣੇ ਹਿਸਾਬ ਨਾਲ ਬਿਆਨ ਦੇ ਰਿਹਾ, ਲੇਕਿਨ ਕਈ ਚੀਜ਼ਾਂ ਜਿਹੜੀਆਂ ਗਰਾਊਂਡ ਜ਼ੀਰੋ 'ਤੇ ਮੁਤਾਬਕ ਲੋਕਾਂ ਦੀ ਅਸਲੀਅਤ ਮੁਤਾਬਕ ਕਾਨੂੰਨ ਮੁਤਾਬਕ ਕਈਆਂ ਬੰਦਿਆਂ ਨੂੰ ਨਹੀਂ ਪਤਾ, ਉਹ ਵੱਧ ਘੱਟ ਬੋਲਦੇ ਨੇ। ਪਰ ਮੈਂ ਸਮਝਦਾ ਇਹਨੂੰ ਸਾਰੇ ਚੀਜ਼ ਨੂੰ ਸਟੱਡੀ ਕਰਨ ਦੀ ਲੋੜ ਆ। ਬੜੀ ਰਿਸਪੋਂਸੀਬਲ ਸਾਡੀ ਜਿਹੜੀ ਗੱਲ ਅਸੀਂ ਇੱਕ ਆਪਣੇ ਮੂੰਹ ਚੋਂ ਕੱਢਦੇ ਹਾਂ, ਉਹਦੇ ਨਾਲ ਕਈ ਚੀਜ਼ਾਂ ਜਿਹੜੀ ਗਲਤ ਮੈਸੇਜ ਵੀ ਜਾਂਦਾ ਲੋਕਾਂ ਵਿੱਚ। ਇਸ ਲਈ ਇਹਨੂੰ ਸਾਨੂੰ ਇਹ ਬੜੇ ਧਿਆਨ ਨਾਲ ਸਮਝ ਕੇ ਲੋੜ ਲੋੜ ਆ ਬੋਲਣ ਦੀ।
ਤੁਹਾਡਾ ਲਾਈਨ ਆਫ ਐਕਸ਼ਨ ਕੀ ਹੈ ਫਰਦਰ?
ਮੇਰਾ ਲਾਈਨ ਆਫ ਐਕਸ਼ਨ ਇਹ ਹੈ ਵੀ ਮੈਂ ਇਹਦੇ ਤੇ ਪੂਰਾ ਪੜ੍ਹ ਰਿਹਾ। ਇਹਨੂੰ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ, ਹਾਲੇ ਪੰਦਰਾਂ ਦਿਨ ਦਾ ਸਮਾਂ, ਜਿੱਦਣ ਚੌਦਾਂ ਬਾਰਾਂ ਤੇਰਾਂ ਦਿਨ ਦੇ ਵਿੱਚ ਵਿੱਚ ਅਸੀਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਇਹਦੀ ਕਾਨੂੰਨੀ ਰਾਏ ਲੈ ਕੇ ਮੈਂ ਆਪਣੇ ਨਿੱਜੀ ਤੌਰ 'ਤੇ ਆਪਣਾ ਇਤਰਾਜ਼ ਜਿਹੜਾ ਵਾ ਉਹ ਉਹ ਵੀ ਦੇਵਾਂਗਾ। ਔਰ ਉਸ ਤੋਂ ਬਾਅਦ ਸਰਕਾਰ ਨੇ ਕੀ ਇਹ 'ਤੇ ਐਕਸ਼ਨ ਲੈਂਦੀ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਸਰਕਾਰ ਨੇ ਹੁਣ ਤਿੰਨ ਤਰੀਕ ਨੂੰ ਜਵਾਬ ਦੇਣਾ ਉੱਥੇ ਇਹ ਤੇ ਮੈਨੂੰ ਲੱਗਦਾ ਇਹ ਸ਼ਾਇਦ ਡਿਸਪੋਜ਼ ਆਫ ਹੋ ਜਾਏਗੀ ਪਟੀਸ਼ਨ ਜਿਹੜੀ ਆ ਕੰਡੈਮਡ ਪਈ ਹੋਈ ਹੈ, ਵੀ ਇਹਨਾਂ ਨੇ ਕਹਿਣਾ ਸੀ ਤੇ ਜੀ ਨੋਟੀਫਿਕੇਸ਼ਨ ਕਰ ਦਿੱਤਾ ਗਿਆ ਵਾ। ਪਰ ਇਹਦੇ 'ਚ ਦੁਬਾਰਾ ਕੋਰਟ ਜਾਣ ਦੀ ਲੋੜ ਪੈਂਦੀ ਆ, ਕੀ ਪੈਂਦੀ ਆ, ਹਾਲੇ ਸਮਾਂ ਇਹ ਫਾਈਨਲ ਨੋਟੀਫਿਕੇਸ਼ਨ, ਕਿਉਂਕਿ ਉਹਦੇ 'ਚ ਕੀ ਆ, ਹੁਣ ਇੱਕ ਬੰਦੇ ਕਹਿੰਦੇ ਨੇ ਵੀ ਅਸੀਂ ਪਿੰਡ ਛੱਡ ਦਿੱਤੇ, ਹੁਣ ਨੱਬੇ ਇਕਾਨਵੇਂ ਨਾਲ ਸਾਰਾ ਲੈ ਲਿਆ। ਉਹਦੇ 'ਚ ਇੱਕ ਲਖਨੌਰ ਪਿੰਡ ਆ, ਉਹਦਾ ਹਾਲੇ ਜਿਹੜੀ ਪੋਜੀਸ਼ਨ ਕਲੈਰਿਟੀ ਨਹੀਂ ਹੋ ਰਹੀ ਵੀ ਉਹ ਪਿੰਡ ਕੀ ਇਹਨਾਂ ਨੇ ਪੰਚਾਇਤ ਭੰਗ ਕਰਨੀ ਹੈ ਕਿ ਪੰਚਾਇਤ ਰਹਿਣੀ ਹੈ। ਉਹ ਫਾਈਨਲ ਨੋਟੀਫਿਕੇਸ਼ਨ 'ਚ ਉਹ ਚੀਜ਼ਾਂ ਸਾਰੀਆਂ ਕਲੀਅਰ ਹੋਣਗੀਆਂ ਵੀ ਜੇ ਉਹ ਪੰਚਾਇਤ ਭੰਗ ਕਰਨੀ, ਉਹ ਪੰਚਾਇਤ ਵਾਲੇ ਕੋਰਟ ਜਾਂਦੇ ਨੇ, ਜੇ ਉਹ ਪੰਚਾਇਤ ਕੰਟੀਨਿਊ ਕਰਨੀ ਹੈ ਜਾਂ ਉਹ ਪੰਚਾਇਤ ਦਾ ਏਰੀਆ ਛੱਡਣਾ। ਜੇ ਉਹ ਪੰਚਾਇਤ ਦਾ ਏਰੀਆ ਛੱਡਣਾ ਸੀ ਤੇ ਬਰਿਆ ਟੀ ਡੀ I ਕਿਉਂ ਨਹੀਂ ਲਿਆ ਗਿਆ? ਕਿਉਂ ਟੀ ਡੀ I ਦੇ ਨਾਲ ਜੇ ਪੰਚਾਇਤ ਬਰਿਆਲੀ ਜ਼ਮੀਨ ਆ ਜਾਂ ਉਹ ਬਾਲੋ ਮਾਜਰੇ ਦੀ ਜ਼ਮੀਨ ਆ ਜਾਂ ਜਿਹੜੇ ਹੋਰ ਪਿੰਡ ਜ਼ਮੀਨ, ਉਹ ਪਿੰਡ ਦੀ ਛੱਡ ਦਿੰਦੇ, ਬਾਕੀ ਏਰੀਆ ਲੈ ਲੈਂਦੇ। ਇਹ ਡਬਲ ਸਟੈਂਡਰਡ ਜਿਹੜਾ ਵਾ, ਜਿੱਥੇ ਚੀਜ਼ਾਂ ਕੀਤੀਆਂ ਗਈਆਂ ਨੇ, ਉਹ ਚੀਜ਼ਾਂ ਸਾਰੀਆਂ ਨੂੰ ਸਟੱਡੀ ਕਰਨ ਦੀ ਲੋੜ ਆ, ਉਹਨਾਂ ਦੇ ਉੱਤੇ ਚੈਲੰਜ ਕਰਨ ਦੀ ਲੋੜ ਆ। ਉਹਨਾਂ ਉੱਤੇ ਕੋਰਟ ਜਾਣਾ ਪਿਆ। ਉਹ ਲੋਕ ਵੀ ਤਿਆਰ ਨੇ ਮੇਰੇ ਨਾਲ ਸਾਰੇ ਟੀ ਡੀ I ਵਾਲੇ। ਕੱਲ੍ਹ ਦੇ ਮੈਨੂੰ ਬਹੁਤ ਲੋਕਾਂ ਦੇ ਫੋਨ ਆ ਰਹੇ ਨੇ, ਮੈਨੂੰ ਬਲੌਂਗੀ ਵਾਲਿਆਂ ਦੇ ਫੋਨ ਆ ਰਹੇ ਨੇ, ਕਿਉਂਕਿ ਮੈਂ ਮੇਰੀਆਂ ਖਬਰਾਂ ਲੱਗੀਆਂ, ਲੋਕਾਂ ਨੂੰ ਮੇਰੇ 'ਤੇ ਕੋਈ ਭਰੋਸਾ ਵੀ ਹੈਗਾ ਵੀ ਇਹ ਜਿਹੜੀ ਸਾਡੀ ਲੜਾਈ ਲੜੇਗਾ। ਉਹਦੇ ਕਰਕੇ ਸਾਰੇ ਬੰਦੇ ਮੇਰੇ ਨਾਲ ਤਾਲਮੇਲ 'ਚ ਨੇ। ਮੈਂ ਸਾਰਿਆਂ ਨਾਲ, ਸਾਰਿਆਂ ਦੀ ਸਲਾਹ, ਸਾਰਿਆਂ ਦੀ ਭਾਵਨਾ ਮੁਤਾਬਕ ਜੋ ਮੇਰੇ ਕੋਲ ਨਿੱਜੀ ਤੌਰ 'ਤੇ ਹੋਇਆ, ਮੈਂ ਆਪਣੇ ਲੈਵਲ 'ਤੇ ਵੀ ਕਰਾਂਗਾ। ਪਾਰਟੀ ਲੈਵਲ 'ਤੇ ਵੀ ਅਸੀਂ ਇਸ ਮਾਮਲੇ 'ਤੇ ਪੂਰੀ ਗੰਭੀਰਤਾ ਨਾਲ ਇਹ ਵਿਚਾਰ ਕਰ ਰਹੇ ਹਾਂ ਵੀ ਕਿੱਦਾਂ ਇਹਨੂੰ ਕਿਸ ਕੇਸ ਨੂੰ ਲੜਿਆ ਜਾਵੇ। ਔਰ ਨਗਰ ਨਿਗਮ ਦੀ ਜਿਹੜੀ ਇਸ ਤੋਂ ਬਾਅਦ ਹੱਦਬੰਦੀ ਤੋਂ ਬਾਅਦ ਵਾਰਡਬੰਦੀ ਹੁੰਦੀ ਆ, ਉਹਨੂੰ ਵੀ ਅਸੀਂ ਪੂਰੀ ਨਿਗਰਾਨੀ ਨਾਲ ਵਾਚ ਕਰਾਂਗੇ ਵੀ ਕੀ ਉਹਦੇ 'ਚ ਸਹੀ ਇਨਸਾਫ ਹੋਵੇ ਲੋਕਾਂ ਦਾ।